ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 12ਵਾਂ ਅੰਕੜਾ ਵਿਗਿਆਨ, ਅਭਿਆਸ ਨੰਬਰ 12.1 ਤੇ ਇਹਦੇ ਪਹਿਲੇ ਤਿੰਨ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, 9th science, 9ਵੀਂ ਵਿਗਿਆਨ, ਫਿਰ 9th math notes, ਫਿਰ 9th math PSEB English medium ਵਿੱਚ, ਫਿਰ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ, ਫਿਰ ਗਣਿਤ ਦੇ ਸਿਧਾਂਤ Punjabi ਮੀਡੀਅਮ ਵਿੱਚ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਵਾਲੇ ਸਵਾਲ। ਸੋ ਪਹਿਲਾ ਸਵਾਲ ਹੈ, ਇੱਕ ਸੰਸਥਾ ਨੇ ਪੂਰੇ ਵਿਸ਼ਵ ਵਿੱਚ 15 ਤੋਂ 44 ਸਾਲਾਂ ਵਿੱਚ, ਮਤਲਬ 15 ਤੋਂ 44 ਸਾਲਾਂ ਦੀਆਂ, ਇਹ ਸਾਲਾਂ ਦੇ ਵਿੱਚ ਉਮਰ ਹੈਗੀ ਹੈ, 15 ਤੋਂ 44 ਦੀਆਂ ਉਮਰ ਵਾਲੀਆਂ ਔਰਤਾਂ, ਤੇ ਉਮਰ ਸਾਲਾਂ ਵਿੱਚ ਹੈਗੀ 15 ਸਾਲ ਤੋਂ ਲੈ ਕੇ 44 ਸਾਲ ਤੱਕ ਦੀ ਉਮਰ ਵਾਲੀਆਂ ਔਰਤਾਂ ਵਿੱਚ ਬਿਮਾਰੀ ਅਤੇ ਮੌਤ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਕੀਤੇ ਗਏ ਸਰਵੇਖਣ ਤੋਂ ਹੇਠ ਲਿਖੇ ਅੰਕੜੇ ਪ੍ਰਤੀਸ਼ਤ ਵਿੱਚ ਪ੍ਰਾਪਤ ਕੀਤੇ। ਠੀਕ ਹੈ, ਸੋ ਕਾਰਨ ਇਹ ਲੜੀ ਹੈਗੀ ਹੈ 6, ਤੇ ਕਾਰਨ ਨੇ ਪ੍ਰਜਨਨ ਸਿਹਤ ਅਵਸਥਾ, ਤੰਤੂ ਮਨੋਵਿਕਾਰੀ ਅਵਸਥਾ, ਸੱਟ, ਹਿਰਦਾ ਵਾਹਿਕਾ ਅਵਸਥਾ, ਕਾਰਡੀਓਵੈਸਕੂਲਰ ਵੀ ਖੂਨ ਦੇ ਦਿਲ ਦੇ ਨਾਲ ਜਿਹੜਾ ਦਿਲ ਤੇ ਖੂਨ ਦਾ ਦੌਰਾ ਜਿਹੜਾ ਜੁੜਿਆ ਉਹਦੀਆਂ ਜਿਹੜਾ ਹਿਰਦਾ ਵਾਹਿਕਾ ਅਵਸਥਾ ਨੂੰ ਕਹਿੰਦੇ ਨੇ ਕਾਰਡੀਓਵੈਸਕੂਲਰ ਡਿਜ਼ੀਜ਼ਸ। ਸਾਹ ਕਿਰਿਆ, ਰੈਸਪੀਰੇਟਰੀ, ਫੇਫੜਿਆਂ ਦੀਆਂ ਬਿਮਾਰੀਆਂ ਕਰਕੇ ਤੇ ਹੋਰ ਕਾਰਨ। ਸੋ 31.8% ਔਰਤਾਂ ਦੀ ਮੌਤ ਦਰ, 25.4%, 12.4%, 4.3%, 4.1% ਤੇ 22.0%। ਵੈਸੇ ਦੇਖ ਕੇ ਪਤਾ ਲੱਗਦਾ ਹੈ ਕਿ ਸਭ ਤੋਂ ਵੱਧ ਮੌਤ ਦੀ ਦਰ ਦਾ ਕਾਰਨ ਹੈਗਾ ਪ੍ਰਜਨਨ ਸਿਹਤ ਅਵਸਥਾ। ਠੀਕ ਹੈ, ਸੋ ਸਵਾਲ ਵੀ ਆਏਗਾ ਤੇ ਪਰ ਇਹਨੂੰ ਅਸੀਂ ਆਲੇਖ ਦੇ ਰਾਹੀਂ, ਗ੍ਰਾਫ ਦੇ ਰਾਹੀਂ ਸਿੱਖਣਾ ਹੈ। ਸੋ ਤਿੰਨ ਸਵਾਲ ਨੇ, ਕਹਿੰਦੇ ਉੱਪਰ ਦਿੱਤੀਆਂ ਗਈਆਂ ਸੂਚਨਾਵਾਂ ਨੂੰ ਆਲੇਖੀ ਰੂਪ ਵਿੱਚ ਨਿਰੂਪਿਤ ਕਰੋ। ਨਿਰੂਪਿਤ ਕਰਨਾ ਦਰਸਾਉਣਾ, ਆਲੇਖੀ ਰੂਪ ਦੇ ਵਿੱਚ ਦਰਸਾਓ, ਪ੍ਰਗਟ ਕਰੋ। ਠੀਕ ਹੈ, ਆਲੇਖੀ ਉਹਨਾਂ ਗ੍ਰਾਫ ਦੇ ਰੂਪ ਵਿੱਚ, ਹੈ ਨਾ। ਸੋ ਇਹ 'ਚ ਛੜ ਗ੍ਰਾਫ ਬਣੇਗਾ ਜਿਹਨੂੰ ਅਸੀਂ ਬਾਰ ਗ੍ਰਾਫ ਕਹਿੰਦੇ ਹਾਂ। ਸੋ ਕਿਹੜੀ ਹਾਲਤ ਪੂਰੇ ਵਿਸ਼ਵ ਵਿੱਚ ਔਰਤਾਂ ਦੀ ਖਰਾਬ ਸਿਹਤ ਅਤੇ ਮੌਤ ਦਾ ਵੱਡਾ ਕਾਰਨ ਹੈ? ਅਸੀਂ ਉਹਨੇ ਦੇਖਿਆ ਸੀ ਪ੍ਰਜਨਨ, ਹੈ ਨਾ।
ਆਪਣੀ ਅਧਿਆਪਿਕਾ ਦੀ ਸਹਾਇਤਾ ਨਾਲ ਇਹੋ ਜਿਹੇ ਦੋ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰੋ ਜਿਨ੍ਹਾਂ ਦੀ ਉੱਪਰ ਇਹ ਦੋ ਵਿੱਚ ਮੁੱਖ ਭੂਮਿਕਾ ਰਹੀ ਹੋਵੇ, ਵੀ ਸਭ ਤੋਂ ਵੱਧ ਔਰਤਾਂ ਇਸ ਕਾਰਨ ਕਰਕੇ ਮਰਦੀਆਂ ਤੇ ਉਹਦੇ ਪਿੱਛੇ ਕਿਹੜੇ ਕਾਰਨ ਹੋ ਸਕਦੇ ਨੇ, ਕਿਹੜੇ ਜਿਹੜੇ ਇਸ ਭੂਮਿਕਾ ਵਿੱਚ ਇਹਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਹੋਣ, ਵੀ ਇਹ ਦੋ ਗੱਲਾਂ ਕਰਕੇ ਮੌਤ ਦੀ ਦਰ ਇਸ ਕਰਕੇ ਸਭ ਤੋਂ ਵੱਧ ਹੈਗੀ ਹੈ। ਸੋ ਦੇਖੋ ਬੱਚਿਓ, ਇਹ ਦੋ ਸਵਾਲਾਂ ਦੇ ਇਹਦਾ ਅਸੀਂ ਗ੍ਰਾਫ ਬਣਾਵਾਂਗੇ, ਇਹਦਾ ਜਵਾਬ ਦੇਵਾਂਗੇ ਤੇ ਫਿਰ ਇਹਦਾ ਵੀ ਜਵਾਬ ਦੇਵਾਂਗੇ ਅੱਗੇ। ਆਓ ਦੇਖੀਏ। ਸੋ ਬੱਚਿਓ, ਇਹ ਸਾਡਾ ਬਣ ਗਿਆ ਆਲੇਖ ਜਾਂ ਜਿਹਨੂੰ ਅਸੀਂ ਕਹਿੰਦੇ ਛੜ ਗ੍ਰਾਫ। ਇੱਦਾਂ ਖੜਵੀਂ ਲਾਈਨ ਖਿੱਚਣੀ ਹੈ ਤੇ ਇਹ ਲੇਟਵੀਂ ਲਾਈਨ, ਜਿਹਨੂੰ ਅਸੀਂ ਐਕਸ ਐਕਸਿਸ ਤੇ ਵਾਈ ਐਕਸਿਸ ਕਹਿ ਦਿੰਦੇ ਹਾਂ, ਠੀਕ ਹੈ। ਸੋ ਇੱਥੇ ਬਰਾਬਰ ਬਰਾਬਰ ਦੇ ਅਸੀਂ ਨਿਸ਼ਾਨ ਲਾ ਸਕਦੇ ਹਾਂ, ਕਿਉਂਕਿ ਜਿਹੜੇ ਛੜ ਹੈਗੇ ਨੇ ਇਹਨਾਂ ਦੀ ਚੌੜਾਈ ਇੱਕ ਬਰਾਬਰ ਹੋਣੀ ਚਾਹੀਦੀ ਹੈ ਤੇ ਵਿੱਚ ਥਾਂ ਵੀ ਇੱਕੋ ਜਿਹਾ ਹੋਣਾ ਚਾਹੀਦਾ। ਛੜ ਦੀ ਚੌੜਾਈ ਤੇ ਖਾਲੀ ਥਾਂ ਦੀ ਬਰਾਬਰ ਹੋਣ ਦੀ ਕੋਈ ਲੋੜ ਨਹੀਂ ਹੈਗੀ। ਸੋ ਤੁਸੀਂ ਇੱਥੇ ਇੱਕ ਸੈਂਟੀਮੀਟਰ ਰੱਖ ਲਓ ਜਾਂ ਅੱਧਾ ਸੈਂਟੀਮੀਟਰ ਰੱਖ ਲਓ, ਇਹਨੂੰ ਤੁਸੀਂ 3 ਸੈਂਟੀਮੀਟਰ ਕਰ ਦੇਵੋ ਚੌੜਾਈ, ਫਿਰ ਅੱਧਾ ਸੈਂਟੀਮੀਟਰ, 3 ਸੈਂਟੀਮੀਟਰ, ਅੱਧਾ ਸੈਂਟੀਮੀਟਰ, 3 ਸੈਂਟੀਮੀਟਰ ਜਾਂ 1 ਸੈਂਟੀਮੀਟਰ, 3 ਸੈਂਟੀਮੀਟਰ, ਜਿੱਦਾਂ ਤੁਹਾਨੂੰ ਠੀਕ ਲੱਗਦਾ 1 ਸੈਂਟੀਮੀਟਰ, 3 ਸੈਂਟੀਮੀਟਰ ਕਰਕੇ ਇਹਦਾ ਨਿਸ਼ਾਨ ਲਾ ਲਓ। ਤੇ ਫਿਰ ਇੱਦਾਂ ਇੱਥੇ ਪ੍ਰਤੀਸ਼ਤ ਕਰ ਲਓ, 5%, 10, 15, 20, 25, 30%। ਤੇ ਹੁਣ 31 ਗਿਆ ਨਾ, ਤੇ ਥੋੜ੍ਹਾ ਜਿਹਾ ਇਸ ਤੋਂ ਉੱਪਰ ਚੱਲ ਜਾਏਗਾ, 31% ਇਹ ਵਾਲਾ ਹੋ ਗਿਆ ਪ੍ਰਜਨਨ ਸਿਹਤ ਅਵਸਥਾ। ਫਿਰ 25.4%, ਬਿਲਕੁਲ 25 ਦੇ ਨਾਲ ਹੀ ਆਲਮੋਸਟ 25 ਦਾ ਨਾ ਇਹ ਆ ਗਿਆ। ਫਿਰ 12.4%, ਇਹ 15 ਤੋਂ ਥੋੜ੍ਹਾ ਥੱਲੇ ਆ ਜਾਏਗਾ, ਤੇ 4.3% ਹੈ 5 ਤੋਂ ਥੋੜ੍ਹਾ ਥੱਲੇ ਆਏਗਾ, ਤੇ ਇਹ 5 ਤੋਂ ਇਹ ਤੋਂ ਥੋੜ੍ਹਾ 4.3 ਤੋਂ ਥੋੜ੍ਹਾ ਹੋਰ ਥੱਲੇ ਆ ਜਾਏਗਾ। ਨਾਪ ਨਾਪ ਕੇ ਤੁਸੀਂ ਇਹ ਕਰ ਲੈਣਾ। ਤੇ 22% ਹੈ 20 ਤੋਂ ਥੋੜ੍ਹਾ ਜਿਹਾ ਉੱਪਰ ਇੱਥੇ ਹੈ, ਮਤਲਬ ਕਿ 25 ਹੈ ਨਾ, 20 ਤੋਂ 25, ਇਹ 'ਤੇ 5 ਕਰ ਲਓ, ਇੱਕ ਇਹਨੂੰ 5 ਹਿੱਸਿਆਂ 'ਚ ਵੰਡ ਲਓ, 21, 22, 23, 24। ਸੋ ਇਹ 'ਤੇ 22 ਤੇ ਇਹਦੇ ਬਰਾਬਰ ਇਹ ਸਾਡਾ ਇੱਕ ਕਰਕੇ ਅਸੀਂ ਜਦ ਛੜ ਬਣਾ ਲੈਣੇ ਨੇ। ਉੱਤੇ ਸਿਰਲੇਖ ਦੇ ਲਿਖ ਦੇਣਾ 15 ਤੋਂ 44 ਉਮਰ ਦੀਆਂ ਔਰਤਾਂ 'ਚ ਬਿਮਾਰੀ ਅਤੇ ਮੌਤ ਦੇ ਕਾਰਨ। ਇੱਥੇ ਲਿਖ ਦੇਣਾ ਔਰਤ ਦੀ ਮੌਤ ਦਰ ਪ੍ਰਤੀਸ਼ਤ ਵਿੱਚ। ਤੇ ਇਹ ਬੱਚਿਓ ਇਹ ਸਾਰੇ ਕਾਰਨ ਹੈਗੇ ਨੇ ਜੋ ਸਾਹਮਣੇ ਜਿਹੜਾ ਸਾਰਣੀ ਸੀ ਉਹ ਦਿੱਤਾ, ਪ੍ਰਜਨਨ ਸਿਹਤ ਅਵਸਥਾ, ਤੰਤੂ ਮਨੋਵਿਕਾਰੀ ਅਵਸਥਾ, ਸੱਟ, ਹਿਰਦਾ ਵਾਹਿਕਾ ਅਵਸਥਾ, ਸਾਹ ਕਿਰਿਆ ਅਵਸਥਾ ਤੇ ਹੋਰ ਕਾਰਨ। ਇਹ ਤੇ ਬਣ ਗਿਆ ਬੱਚਿਓ ਸਾਡਾ ਪਹਿਲਾ ਭਾਗ ਉੱਤਰ ਦਾ ਛੜ ਗ੍ਰਾਫ, ਠੀਕ ਹੈ। ਆਓ ਦੇਖੀਏ ਹੁਣ ਦੂਜਾ, ਕਹਿੰਦੇ ਕਿਹੜੀ ਹਾਲਤ ਪੂਰੇ ਵਿਸ਼ਵ ਵਿੱਚ ਔਰਤਾਂ ਦੀ ਖਰਾਬ ਸਿਹਤ ਅਤੇ ਮੌਤ ਦਾ ਵੱਡਾ ਕਾਰਨ ਹੈ। ਸੋ ਆਲੇਖ ਨੂੰ ਦੇਖ ਕੇ ਪਤਾ ਲੱਗਦਾ ਹੈ ਕਿ ਪ੍ਰਜਨਨ ਸਿਹਤ ਅਵਸਥਾ ਦੀ ਹਾਲਤ ਪੂਰੇ ਵਿਸ਼ਵ ਵਿੱਚ ਔਰਤਾਂ ਦੀ ਖਰਾਬ ਸਿਹਤ ਅਤੇ ਮੌਤ ਦਾ ਵੱਡਾ ਕਾਰਨ ਹੈ, 31.8% ਹੈ, ਇਹੀ ਵੱਡਾ। ਸੋ ਸਿੱਧਾ ਜਵਾਬ ਮਿਲ ਜਾਏਗਾ। ਸਭ ਤੋਂ ਘੱਟ ਕਿਹੜੀ ਹੈ? ਉਹ 4.1% ਸੀਗੀ, ਹੈ ਨਾ। ਤੇ ਉਹ ਇੱਦਾਂ ਪਤਾ ਲੱਗ ਜਾਂਦਾ ਦੇਖ ਕੇ ਵੀ ਕਿਹੜਾ ਜਿਹੜਾ ਸਭ ਤੋਂ ਉੱਚਾ ਛੜ ਹੋਏਗਾ ਉਹ ਸਭ ਤੋਂ ਜ਼ਿਆਦਾ ਹੋਏਗਾ, ਜਿਹੜਾ ਸਭ ਤੋਂ ਛੋਟਾ ਛੜ ਹੋਏਗਾ ਉਹ ਘੱਟ ਹੋਏਗਾ। ਫਿਰ ਕਹਿੰਦੇ ਕਿ ਆਪਣੀ ਅਧਿਆਪਿਕਾ ਦੀ ਸਹਾਇਤਾ ਨਾਲ ਇਹੋ ਜਿਹੇ ਦੋ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰੋ ਜਿਨ੍ਹਾਂ ਦੀ ਉੱਪਰ ਇਹ ਦੋ ਵਿੱਚ ਭੂਮਿਕਾ ਰਹੀ ਹੋਵੇ। ਸੋ ਬੱਚਿਓ ਅਸੀਂ ਇੱਦਾਂ ਲਿਖ ਸਕਦੇ ਹਾਂ, ਮੁੱਖ ਭੂਮਿਕਾ ਵਾਲੇ ਦੋ ਕਾਰਨ ਹਨ। ਪਹਿਲਾ ਜਾਗਰੂਕਤਾ, ਜਾਗਰੂਕਤਾ ਅਤੇ ਲੋੜੀਂਦੀ ਜਾਣਕਾਰੀ ਦੀ ਘਾਟ। ਬੱਚੇ, ਔਰਤਾਂ ਨੂੰ ਕਈ ਵਾਰ ਜਾਣਕਾਰੀ ਹੀ ਨਹੀਂ ਹੁੰਦੀ ਤੇ ਬਲਕਿ ਔਰ ਸਮਾਜ ਵਿੱਚ, ਪੰਚਾਇਤਾਂ ਵਿੱਚ, ਸਰਕਾਰ ਵੱਲੋਂ ਜਾਂ ਸਵੈ ਸੇਵੀ ਸੰਸਥਾਵਾਂ ਵੱਲੋਂ ਔਰਤਾਂ ਨੂੰ ਉਹਨਾਂ ਦੀ ਸਿਹਤ ਬਾਰੇ ਜਾਗਰੂਕ ਹੀ ਨਹੀਂ ਕੀਤਾ ਜਾਂਦਾ ਵੀ ਕਿੱਦਾਂ ਦੀ ਖੁਰਾਕ ਖਾਣੀ ਹੈ, ਕਿੱਦਾਂ ਆਪਣਾ ਖਿਆਲ ਰੱਖਣਾ ਹੈ, ਕਦੋਂ ਕੋਈ ਇੱਦਾਂ ਦੀ ਲੱਛਣ ਸਾਹਮਣੇ ਨਜ਼ਰ ਆਉਣ 'ਤੇ ਡਾਕਟਰ ਕੋਲ ਜਾਣਾ ਹੈ, ਹੈ ਨਾ। ਇੱਕ ਤਾਂ ਹੈ ਕਿ ਜਾਗਰੂਕਤਾ ਅਤੇ ਲੋੜੀਂਦੀ ਜਾਣਕਾਰੀ ਦੀ ਘਾਟ, ਅਤੇ ਦੂਜਾ ਸਿਹਤ ਸੇਵਾਵਾਂ ਤੱਕ ਸੀਮਿਤ ਪਹੁੰਚ। ਮਤਲਬ ਕਿ ਸਿਹਤ ਸੇਵਾਵਾਂ ਦੂਰ ਹੈਗੀਆਂ ਨੇ, ਉਹ ਜਾਣ 'ਚ ਦੇਰੀ ਹੋ ਜਾਂਦੀ ਹੈ, ਜਾਂ ਬੰਦਾ ਜੱਕੋ ਤੁੱਕੀ ਕਰਦਾ ਰਹਿ ਜਾਂਦਾ ਹੈ, ਜਾਂ ਜਾਣ ਦੇ ਸਾਧਨ ਵੀ ਨਹੀਂ ਹੈਗੇ, ਜਾਂ ਫਿਰ ਜੇ ਸਾਧਨ ਹੈਗੇ ਤਾਂ ਪੈਸੇ ਨਹੀਂ ਹੈਗੇ। ਸੋ ਗਰੀਬੀ ਹੈ, ਕਈ ਕਾਰਨ ਹੁੰਦੇ ਨੇ। ਸੋ ਮੁੱਖ ਤੌਰ 'ਤੇ ਦੋ ਚੀਜ਼ਾਂ ਜਿਹੜੀਆਂ ਸਾਹਮਣੇ ਸਾਨੂੰ ਆਲੇ ਦੁਆਲੇ ਪ੍ਰਤੱਖ ਦੇਖੇ ਨਜ਼ਰ ਆਉਂਦੀਆਂ, ਜਾਗਰੂਕਤਾ ਅਤੇ ਲੋੜੀਂਦੀ ਜਾਣਕਾਰੀ। ਜੇ ਜਾਗਰੂਕਤਾ ਹੋਵੇ, ਲੋੜੀਂਦੀ ਜਾਣਕਾਰੀ ਹੋਵੇ, ਬੰਦਾ ਸਮੇਂ ਸਿਰ ਕੋਈ ਕਦਮ ਪੁੱਟ ਸਕਦਾ ਹੈ, ਫਿਰ ਦੇਰੀ ਨਹੀਂ ਹੁੰਦੀ ਹੈ ਨਾ। ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇਹ ਲੱਛਣ ਆ ਰਹੇ ਨੇ ਅਤੇ ਜਾਣਾ ਚਾਹੀਦਾ। ਫਿਰ ਬੰਦਾ ਭਾਵੇਂ ਕੁਛ ਘੰਟੇ ਲੱਗ ਜਾਣ, ਇੱਕ ਅੱਧਾ ਦਿਨ ਲੱਗ ਜਾਏ, ਬੰਦਾ ਚਲਾ ਜਾਂਦਾ। ਪਰ ਫਿਰ ਜਿਹੜੇ ਵਿਪਦਾ ਪੈ ਜਾਂਦੀ ਹੈ, ਐਮਰਜੈਂਸੀ ਹੋ ਜਾਂਦੀ ਹੈ, ਫਿਰ ਸਿਹਤ ਸੇਵਾਵਾਂ ਤੱਕ ਪਹੁੰਚ ਨਹੀਂ ਹੋ ਪਾਉਂਦੀ। ਸੋ ਇਹ ਦੋ ਕਾਰਨ ਹੈਗੇ ਨੇ ਵੱਡੇ, ਠੀਕ ਹੈ। ਅੱਗੇ ਚੱਲੀਏ। ਭਾਰਤੀ ਸਮਾਜ ਦੇ ਵੱਖ-ਵੱਖ ਖੇਤਰਾਂ ਵਿੱਚ ਪ੍ਰਤੀ ਹਜ਼ਾਰ ਲੜਕਿਆਂ ਅਤੇ ਲੜਕੀਆਂ ਦੀ ਨਿਕਟਤਮ 10 ਤੱਕ ਦੀ, ਨਿਕਟਤਮ 10 ਤੱਕ ਮਤਲਬ ਕਿ ਉਹਨੂੰ ਰਾਉਂਡ ਅਪ ਕੀਤਾ 100। ਇਹ ਦੇਖੋ, ਇਕਾਈ ਅੰਕ ਸਾਰੇ ਸਿਫਰ ਸਿਫਰ ਹੈਗੇ ਨੇ, ਵੀ ਇਹ 938 ਨਹੀਂ ਲਿਖਿਆ, 938 ਨੂੰ ਨਿਕਟੀਕਰਨ ਕਰਕੇ 940 ਕਰ ਦਿੱਤਾ, ਤੇ 920 ਹੈਗਾ, ਹੋ ਸਕਦਾ 919 ਹੋਵੇ ਤੇ 919 ਨੂੰ 920 ਕਰ ਦਿੱਤਾ। ਜੇ 921 ਹੋਏਗਾ ਤਾਂ ਵੀ 920 ਲਿਖਾਂਗੇ, ਤਾਂ ਇਹਨੂੰ ਇੱਦਾਂ ਕਿਹਾ। ਸੋ ਸੰਖਿਆ ਦੇ ਅੰਕੜੇ ਹੇਠਾਂ ਦਿੱਤੇ ਗਏ ਹਨ। ਸੋ ਅਨੁਸੂਚਿਤ ਜਾਤੀ, ਅਨੁਸੂਚਿਤ ਜਨਜਾਤੀ, ਗੈਰ ਅਨੁਸੂਚਿਤ ਜਾਤੀ, ਜਨਜਾਤੀ, ਪਿਛੜੇ ਜ਼ਿਲ੍ਹੇ, ਗੈਰ ਪਿਛੜੇ ਜ਼ਿਲ੍ਹੇ, ਪੇਂਡੂ, ਸ਼ਹਿਰੀ, ਤੇ ਕੁੜੀਆਂ ਦੀ ਗਿਣਤੀ ਹੈ, ਲੜਕੀਆਂ ਦੀ ਗਿਣਤੀ 1000 ਮੁੰਡਿਆਂ ਦੇ ਪਿੱਛੇ। ਤੇ ਆਓ ਦੇਖੀਏ ਕੀ ਕਰਨਾ ਇਹਦਾ। ਸੋ ਦੋ ਭਾਗ ਨੇ, ਉੱਪਰ ਦਿੱਤੀਆਂ ਗਈਆਂ ਸੂਚਨਾਵਾਂ ਨੂੰ ਛੜ ਗ੍ਰਾਫ ਦੇ ਰੂਪ ਵਿੱਚ ਨਿਰੂਪਿਤ ਕਰੋ, ਦਰਸਾਓ, ਤੇ ਜਮਾਤ ਵਿੱਚ ਚਰਚਾ ਕਰਕੇ ਦੱਸੋ ਕਿ ਤੁਸੀਂ ਇਸ ਆਲੇਖ ਤੋਂ ਕਿਹੜੇ-ਕਿਹੜੇ ਸਿੱਟੇ ਕੱਢ ਸਕਦੇ ਹਨ। ਠੀਕ ਹੈ, ਕਿਹੜੇ-ਕਿਹੜੇ ਸਿੱਟੇ ਅਸੀਂ ਕੱਢ ਸਕਦੇ ਹਾਂ, ਆਓ ਦੇਖੀਏ। ਸੋ ਇੱਥੇ ਪੂਰਾ ਸਿਰਲੇਖ ਆ ਜਾਏਗਾ, ਭਾਰਤੀ ਸਮਾਜ ਦੇ ਵੱਖ-ਵੱਖ ਖੇਤਰਾਂ 'ਚ ਲੜਕੀਆਂ ਪ੍ਰਤੀ ਹਜ਼ਾਰ ਲੜਕੇ, ਹਜ਼ਾਰ ਲੜਕੇ ਪਿੱਛੇ ਕਿੰਨੀਆਂ ਲੜਕੀਆਂ। ਇੱਥੇ ਲੜਕੀਆਂ ਪ੍ਰਤੀ ਹਜ਼ਾਰ ਲੜਕੇ ਦੀ ਗਿਣਤੀ ਆ ਗਈ। ਸੋ ਇੱਥੇ ਕਿਉਂਕਿ ਇਹ ਗਿਣਤੀ ਸਾਰੀ 900 ਤੋਂ ਉੱਪਰ ਹੈਗੀ ਹੈ, ਸੋ ਇੱਥੋਂ ਬੱਚਿਓ ਸਾਨੂੰ ਸਿਫਰ ਤੋਂ ਲੈਣ ਦੀ ਲੋੜ ਨਹੀਂ। ਤੁਸੀਂ 800 ਤੋਂ, 850 ਤੋਂ ਜਾਂ 900 ਤੋਂ ਵੀ ਸ਼ੁਰੂ ਕਰ ਸਕਦੇ ਹੋ। ਮੈਂ 850 ਲੈ ਲਈ ਹੈ। ਸੋ 850 ਤੋਂ ਲੈ ਕੇ ਇੱਥੇ 1000 ਤੱਕ ਤੁਸੀਂ ਇਹ 50 50 ਦਾ, ਇਹ 10 10 ਦਾ ਦੇ ਕੇ ਨਾ ਫਰਕ, ਇੱਕ ਇੱਕ ਇਕਾਈ ਨੂੰ 10 ਦੇ ਲੈ ਕੇ 50, 60, 70, 80, 90, 100, 900 ਹੋ ਗਿਆ, ਫਿਰ 100, ਫਿਰ 10।
90, 100, 910, 20, 30 ਦਾ ਕਰਕੇ ਇੱਥੇ ਤੱਕ ਲਿਖ ਲਿਆ। ਹੁਣ ਬੱਚਿਓ ਇੱਥੇ ਫਿਰ ਉਹੀਓ ਇੱਦਾਂ 1 ਸੈਂਟੀਮੀਟਰ, ਅੱਧਾ ਸੈਂਟੀਮੀਟਰ ਦਾ ਖਾਲੀ ਥਾਂ ਛੱਡ ਦਿਓ। ਇਹ 3 ਸੈਂਟੀਮੀਟਰ ਲੈ ਲਓ, ਅੱਧਾ ਸੈਂਟੀਮੀਟਰ, 2 ਸੈਂਟੀਮੀਟਰ ਦਾ ਲੈ ਲਓ ਚੌੜਾ ਗ੍ਰਾਫ, 2 ਲੈ ਲਓ, 2.5 ਲੈ ਲਓ ਅਤੇ ਖਾਲੀ ਥਾਂ ਅੱਧਾ ਸੈਂਟੀਮੀਟਰ ਛੱਡ ਦਿਓ, ਜਾਂ ਖਾਲੀ ਥਾਂ 1 ਸੈਂਟੀਮੀਟਰ ਛੱਡ ਦਿਓ, ਛੱਡ ਦੀ ਚੌੜਾਈ 2 ਸੈਂਟੀਮੀਟਰ ਲੈ ਲਓ, ਦੁੱਗਣੀ ਲੈ ਲਓ ਤਾਂ ਵੀ ਚੱਲ ਜਾਏਗਾ, 2.5 ਲੈ ਲਓ, ਪਰ ਬਰਾਬਰ ਹੋਣੀ ਚਾਹੀਦੀ ਹੈ। ਸੋ ਜਿੰਨੀ ਜਿੰਨੀ ਵਿੱਚ 940 ਦਿੱਤੀ ਹੈ ਤਾਂ 940 ਦੇ ਬਰਾਬਰ ਇੱਥੇ ਆ ਗਿਆ। 970 ਬੜਾ ਸੌਖਾ, ਇੱਥੇ ਫੁੱਟਾ ਰੱਖੋ ਇਹਦਾ ਲੰਬੇ ਦਾ ਨੂੰ, ਇੱਥੇ ਖਿੱਚ ਦਿੱਤੀ ਲਾਈਨ, ਇਹਦੇ ਬਰਾਬਰ ਦਾ ਲੰਬੀਆਂ ਲੰਬੀਆਂ ਲਾਈਨਾਂ ਖਿੱਚਣੀਆਂ ਇਹਦੇ ਸਮਾਂਤਰ, ਇਹ ਵਾਈ ਐਕਸਿਸ ਦੇ ਸਮਾਂਤਰ ਖਿੱਚਣੀ ਹੈ। ਫਿਰ 920 ਤੱਕ ਨਾਪ ਲਿਆ, 950 ਤੱਕ, 920, ਫਿਰ 930 ਤੇ 910 ਤੱਕ। ਤੇ ਇੱਥੇ ਨਾਲ ਥੱਲੇ ਲਿਖ ਦੇਣਾ ਸ਼ਹਿਰੀ, ਪੇਂਡੂ, ਗੈਰ ਪਿਛੜੇ ਜ਼ਿਲ੍ਹੇ, ਪਿਛੜੇ ਜ਼ਿਲ੍ਹੇ, ਗੈਰ ਅਨੁਸੂਚਿਤ ਜਾਤੀ ਜਨਜਾਤੀ, ਅਨੁਸੂਚਿਤ ਜਨਜਾਤੀ, ਅਨੁਸੂਚਿਤ ਜਾਤੀ। ਹੁਣ ਕਿਹੜੇ ਸਿੱਟੇ ਕੱਢਣੇ ਨੇ? ਇਹ ਦੇਖੋ, ਅਨੁਸੂਚਿਤ ਜਨਜਾਤੀ ਵਿੱਚ ਸਭ ਤੋਂ ਵੱਧ ਕੁੜੀਆਂ ਨੇ 970, ਫਿਰ 910 ਸ਼ਹਿਰੀ ਖੇਤਰ ਵਿੱਚ ਸਭ ਤੋਂ ਘੱਟ ਹੈਗੀਆਂ 910। ਸੋ ਇਹਦੀ ਮੁਕਾਬਲਾ ਕਰ ਸਕਦੇ ਹਾਂ ਅਨੁਸੂਚਿਤ ਜਾਤੀ ਤੇ ਅਨੁਸੂਚਿਤ ਜਾਤੀ ਦਾ ਗੈਰ ਅਨੁਸੂਚਿਤ ਜਾਤੀ ਦੇ ਨਾਲ ਅਸੀਂ ਤੁਲਨਾ ਕਰ ਸਕਦੇ ਹਾਂ। ਫਿਰ ਪਿਛੜੇ ਜ਼ਿਲ੍ਹੇ ਦਾ ਗੈਰ ਪਿਛੜੇ ਜ਼ਿਲ੍ਹੇ ਦੇ ਨਾਲ ਅਸੀਂ ਤੁਲਨਾ ਕਰ ਸਕਦੇ ਹਾਂ ਤੇ ਪੇਂਡੂ ਤੇ ਸ਼ਹਿਰੀ ਦੀ ਅਸੀਂ ਤੁਲਨਾ ਕਰ ਸਕਦੇ ਹਾਂ ਤੇ ਇੱਦਾਂ ਸਿੱਟੇ ਕੱਢ ਸਕਦੇ ਹਾਂ। ਆਓ ਆਲੇਖ ਤੋਂ ਕੱਢੇ ਜਾ ਸਕਣ ਵਾਲੇ ਸਿੱਟੇ। ਅਨੁਸੂਚਿਤ ਜਨਜਾਤੀ ਸਮਾਜ ਵਿੱਚ ਪ੍ਰਤੀ ਹਜ਼ਾਰ ਲੜਕਿਆਂ ਦੇ ਲੜਕੀਆਂ ਦੀ ਗਿਣਤੀ ਸਭ ਤੋਂ ਵੱਧ 970 ਹੈ, ਇੱਕ ਸਿੱਟਾ ਤੇ ਇਹ ਨਿਕਲਦਾ। ਫਿਰ ਸ਼ਹਿਰੀ ਖੇਤਰਾਂ ਵਿੱਚ ਇਹ ਗਿਣਤੀ ਸਭ ਤੋਂ ਘੱਟ 910 ਹੈ। ਮਤਲਬ ਜਦੋਂ ਇੱਦਾਂ ਦੀ ਬੱਚਿਓ ਆਲੇਖ ਦੇ ਪ੍ਰਤੀ ਸਿੱਟੇ ਕੱਢਣ ਦੀ ਗੱਲ ਹੋਵੇ ਨਾ, ਇੱਕ ਤਾਂ ਤੁਸੀਂ ਸਭ ਤੋਂ ਵੱਡੀ, ਸਭ ਤੋਂ ਛੋਟੀ, ਸਭ ਤੋਂ ਜ਼ਿਆਦਾ, ਸਭ ਤੋਂ ਘੱਟ, ਦੋ ਸਿੱਟੇ ਤੇ ਇਹ ਬੜੇ ਆਰਾਮ ਨਾਲ ਕੱਢੇ ਜਾ ਸਕਦੇ ਨੇ, ਕਿਹੜਾ ਛੜ ਸਭ ਤੋਂ ਵੱਡਾ, ਕਿਹੜਾ ਛੜ ਸਭ ਤੋਂ ਛੋਟਾ ਹੈ। ਸੋ ਦੋ ਸਿੱਟੇ ਤੇ 35 ਸਿੱਟੇ ਨਿਕਲ ਜਾਂਦੇ ਨੇ। ਫਿਰ ਇੱਕੋ ਕਿਸਮ ਦੀ ਰਲਦੀ ਮਿਲਦੀ ਚੀਜ਼ਾਂ ਉਹਦੀ ਤੁਲਨਾ ਕੀਤੀ ਜਾ ਸਕਦੀ ਹੈ। ਹੁਣ ਦੇਖੋ ਪੇਂਡੂ ਖੇਤਰ ਤੇ ਸ਼ਹਿਰੀ ਖੇਤਰ ਤੁਲਨਾ ਕੀਤੀ ਜਾ ਸਕਦੀ ਹੈ। ਪੇਂਡੂ ਖੇਤਰਾਂ 'ਚ ਇਹ ਗਿਣਤੀ 930, ਸ਼ਹਿਰੀ ਖੇਤਰਾਂ 910 ਨਾਲੋਂ ਬਿਹਤਰ ਹੈ। ਅਸੀਂ ਬੱਚੇ ਆਮ ਤੌਰ 'ਤੇ ਕਹਿੰਦੇ ਸ਼ਹਿਰ ਬੜੇ ਅੱਗੇ ਵਧੇ ਹੋਏ ਨੇ, ਤਰੱਕੀ ਹੈਗੀ ਹੈ, ਪਰ ਦੇਖੋ ਪੇਂਡੂ ਖੇਤਰਾਂ ਵਿੱਚ ਕੁੜੀਆਂ ਦੀ ਗਿਣਤੀ ਜ਼ਿਆਦਾ ਹੈਗੀ ਹੈ, ਠੀਕ ਹੈ। ਫਿਰ ਅਨੁਸੂਚਿਤ ਜਾਤੀ 'ਚ 940 ਅਤੇ ਅਨੁਸੂਚਿਤ ਜਨਜਾਤੀ 'ਚ 970 ਖੇਤਰਾਂ ਵਿੱਚ ਇਹ ਗਿਣਤੀ ਗੈਰ ਅਨੁਸੂਚਿਤ ਜਾਤੀ ਜਨਜਾਤੀ 920 ਖੇਤਰਾਂ ਨਾਲੋਂ ਬਿਹਤਰ ਹੈਗੀ ਹੈ, ਠੀਕ ਹੈ ਨਾ। ਜਿਹੜੇ ਗੈਰ ਅਨੁਸੂਚਿਤ ਜਾਤੀ ਜਨਜਾਤੀ ਵਾਲੇ ਖੇਤਰ ਨੇ ਉਹ 'ਚ 920 ਹੈ ਤੇ ਅਨੁਸੂਚਿਤ ਜਾਤੀ 'ਚ 940 ਤੇ ਅਨੁਸੂਚਿਤ ਜਨਜਾਤੀ 'ਚ 970 ਹੈਗੀ ਹੈ। ਤੁਸੀਂ ਜਿਹੜੇ ਸਿੱਟੇ ਕੱਢੇ ਨੇ, ਇੱਕ ਪਾਸੇ ਤੁਸੀਂ ਛੜ ਗ੍ਰਾਫ ਜਿਹੜਾ ਬਣਾਓਗੇ, ਉੱਪਰਲੀ ਸਲਾਈਡ ਚਲੀ ਗਈ ਜਿਹੜੀ ਮੈਂ ਲਗਾ ਦਿੱਤੀ ਹੈ, ਉਹ ਜਿਹੜੇ ਪਹਿਲੇ ਬਣਾ ਲਵੋ, ਫਿਰ ਤੁਸੀਂ ਦੇਖੋ ਤੇ ਸਿੱਟੇ ਦੇਖੋ ਤੇ ਤੁਸੀਂ ਇਹਦੀ ਇੱਥੇ ਦੇਖੋ ਤੇ ਛੜ ਗ੍ਰਾਫ ਵੱਲ ਦੇਖੋ, ਤੁਹਾਨੂੰ ਸਾਰੀ ਗੱਲ ਸਮਝ ਆ ਜਾਏਗੀ, ਠੀਕ ਹੈ। ਫਿਰ ਪਿਛੜੇ ਜ਼ਿਲ੍ਹਿਆਂ ਵਿੱਚ ਲੜਕੀਆਂ ਦੀ ਗਿਣਤੀ 950 ਗੈਰ ਪਿਛੜੇ ਜ਼ਿਲ੍ਹਿਆਂ 920 ਨਾਲੋਂ ਬਿਹਤਰ ਹੈ। ਸੋ ਇੱਦਾਂ ਬੱਚਿਓ ਊੜਾ ਐੜਾ ਈੜੀ ਸੱਸਾ ਹਾ ਪੰਜ ਸਿੱਟੇ ਅਸੀਂ ਬੜੇ ਆਰਾਮ ਦੇ ਨਾਲ ਕੱਢ ਸਕਦੇ ਹਾਂ, ਸਭ ਤੋਂ ਵੱਧ, ਸਭ ਤੋਂ ਘੱਟ। ਫਿਰ ਜਿੱਥੇ ਇੱਕੋ ਜਿਹੇ ਜੋੜੀਦਾਰ ਹੈਗੇ ਨੇ, ਗੈਰ ਅਨੁਸੂਚਿਤ, ਅਨੁਸੂਚਿਤ, ਪਿਛੜੇ, ਗੈਰ ਪਿਛੜੇ, ਹੈ ਨਾ, ਪੇਂਡੂ, ਸ਼ਹਿਰੂ, ਇੱਦਾਂ ਕਰਕੇ ਅਸੀਂ ਸ਼ਹਿਰੀ ਕਰਕੇ ਅਸੀਂ ਤੁਲਨਾ ਕਰਕੇ ਸਿੱਟੇ ਕੱਢ ਸਕਦੇ ਹਾਂ। ਫਿਰ ਤੀਜਾ ਆ ਗਿਆ, ਇੱਕ ਰਾਜ ਦੀ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੁਆਰਾ ਜਿੱਤੀਆਂ ਗਈਆਂ ਸੀਟਾਂ ਦਾ ਪਰਿਣਾਮ ਜਾਂ ਨਤੀਜੇ ਹੇਠਾਂ ਦਿੱਤੇ ਗਏ ਹਨ। ਰਾਜਨੀਤਿਕ ਪਾਰਟੀ ਏ ਨੇ 75 ਜਿੱਤੀਆਂ ਸੀਟਾਂ, ਏ ਨੇ 75, ਬੀ ਨੇ 55, ਸੀ ਨੇ 37, ਡੀ ਨੇ 29, ਈ ਨੇ 10, ਐਫ ਨੇ 37। ਮਤਦਾਨ ਦੇ ਨਤੀਜਿਆਂ ਨੂੰ ਨਿਰੂਪਿਤ ਕਰਨ ਵਾਲਾ ਛੜ ਗ੍ਰਾਫ ਖਿੱਚੋ। ਇਹ ਤੇ ਖਿੱਚ ਹੀ ਦਿੰਦੇ ਹਾਂ। ਕਿਸ ਰਾਜਨੀਤਿਕ ਪਾਰਟੀ ਨੇ ਸਭ ਤੋਂ ਵੱਧ ਸੀਟਾਂ ਜਿੱਤੀਆਂ? ਇਹਦੇ ਵਿੱਚੋਂ ਦੇਖ ਕੇ ਇੱਧਰ ਹੀ ਪਤਾ ਲੱਗ ਜਾਂਦਾ, ਏ ਨੇ 75 ਸੀਟਾਂ ਸਭ ਤੋਂ ਵੱਧ ਹੈ। ਦੇਖੋ 75 ਦਾ ਅੰਕ ਸਭ ਤੋਂ ਜ਼ਿਆਦਾ ਹੈਗਾ, ਸੰਖਿਆ ਸਭ ਤੋਂ ਵੱਧ ਹੈਗੀ ਹੈ, ਪਰ ਅਸੀਂ ਛੜ ਗ੍ਰਾਫ ਵੀ ਬਣਾਵਾਂਗੇ ਤੇ ਫਿਰ ਜਵਾਬ ਦੇਵਾਂਗੇ। ਸੋ ਇਹ ਬਣ ਗਿਆ ਬੱਚੋ ਸਾਡਾ ਛੜ ਗ੍ਰਾਫ। ਸਿਰਲੇਖ ਲਿਖਣਾ ਇੱਥੇ ਰਾਜਨੀਤਿਕ, ਉਹ ਇੱਥੇ ਬੱਚਿਓ ਟਾਈਪਿੰਗ ਮਿਸਟੇਕ ਹੋ ਗਈ ਥੋੜ੍ਹੀ ਜਿਹੀ, ਕੰਨਾ ਆਉਣਾ ਸੀ, ਕੰਨਾ। ਰਾਜਨੀਤਿਕ ਪਾਰਟੀਆਂ ਵੱਲੋਂ ਜਿੱਤੀਆਂ ਗਈਆਂ ਸੀਟਾਂ, ਕਿਉਂਕਿ ਬੱਚੇ ਉਹ ਜਿਹੜਾ ਕੰਨੇ ਦਾ ਕੀ ਬੋਰਡ ਹੈਗਾ ਨਾ, ਕੀ ਦੇ ਉੱਤੇ ਉਹ ਕੰਨਾਂ ਦੇ ਈੜੀ ਨਾਲ ਨਾਲ ਹੈਗੇ ਨੇ, ਸੋ ਪਤਾ ਨਹੀਂ ਲੱਗਾ, ਗਲਤੀ ਨਾਲ ਉਹ ਦੱਬ ਹੋ ਗਿਆ। ਸੋ ਇੱਥੇ ਥੱਲੇ ਰਾਜਨੀਤਿਕ ਪਾਰਟੀਆਂ ਲਿਖ ਦਿਓ, ਇਹ ਵਾਲਾ ਐਕਸ ਐਕਸਿਸ ਤੇ ਵਾਈ ਐਕਸਿਸ ਜਿੱਤੀਆਂ ਗਈਆਂ ਸੀਟਾਂ ਦੀ ਗਿਣਤੀ। ਸੋ ਸੀਟਾਂ ਦੀ ਗਿਣਤੀ ਇੱਦਾਂ ਕਰਕੇ ਅਸੀਂ 10, 20, 30, 40, 50, 60, 70, 80 ਕਰ ਸਕਦੇ ਹਾਂ, ਠੀਕ ਹੈ। ਤੇ ਇੱਥੇ ਬੱਚਿਓ ਬਸ ਉਸੇ ਤਰ੍ਹਾਂ ਜਿੱਦਾਂ ਤੁਹਾਨੂੰ ਪਹਿਲੇ ਸਮਝਾਇਆ, ਇੱਥੇ ਖਾਲੀ ਥਾਂ ਛੱਡੋ ਅੱਧੇ ਸੈਂਟੀਮੀਟਰ ਦੀ ਜਾਂ 1 ਸੈਂਟੀਮੀਟਰ ਦੀ, ਛੜ ਗ੍ਰਾਫ ਦੀ ਚੌੜਾਈ ਲੈ ਲਓ 2 ਸੈਂਟੀਮੀਟਰ ਜਾਂ 2.5 ਸੈਂਟੀਮੀਟਰ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਜਿੰਨੀ ਥਾਂ ਤੁਹਾਡੇ ਕੋਲ ਅਵੇਲੇਬਲ ਹੋਵੇ। ਤੇ ਇੱਦਾਂ ਤੁਸੀਂ, ਪਰ ਇਹ ਖਾਲੀ ਥਾਂ ਦੀ ਚੌੜਾਈ ਛੜ ਗ੍ਰਾਫ ਦੀ ਚੌੜਾਈ ਦੇ ਬਰਾਬਰ ਹੋਣ ਦੀ ਲੋੜ ਨਹੀਂ, ਪਰ ਸਾਰੇ ਛੜਾਂ ਦੀ ਚੌੜਾਈ ਇੱਕੋ ਜਿਹੀ ਹੋਣੀ ਚਾਹੀਦੀ ਹੈ, ਠੀਕ ਹੈ। ਸੋ ਪਾਰਟੀ ਏ ਨੇ 75, ਸੋ 75 ਤੱਕ ਨਾਪ ਲਿਆ ਇੱਥੇ, ਇਹ 55 ਇੱਥੇ 55 ਤੱਕ ਨਾਪ ਲਿਆ, ਇਹ 37 ਇੱਥੇ 37 ਤੱਕ ਨਾਪ ਲਿਆ, 29 ਇੱਥੇ 30 ਤੋਂ ਇੱਕ ਇਕਾਈ ਥੱਲੇ 29 ਨਾਪ ਲਿਆ, 10 ਦਾ 10 ਦੇ ਉੱਤੇ ਨਾਲ ਹੀ ਮੇਲ ਖਾਂਦਾ ਹੈ, 37 ਦਾ ਇੱਥੇ ਇਹ 30 ਤੇ ਇੱਥੇ 10 ਭਾਗ ਕਰਾਂਗੇ 35, 36 ਤੇ ਇੱਥੇ 37 ਆ ਗਿਆ, ਠੀਕ ਹੈ ਜੀ। ਸੋ ਸਾਡਾ ਇਹ ਛੜ ਗ੍ਰਾਫ ਬਣ ਗਿਆ। ਤੇ ਇੱਧਰ ਦੇਖ ਕੇ ਪਤਾ ਲੱਗਦਾ ਸਿੱਧਾ ਹੀ, ਸਾਰਣੀ ਦੇਖਣ ਦੀ ਲੋੜ ਨਹੀਂ, ਟੇਬਲ ਦੇਖਣ ਦੀ ਲੋੜ ਨਹੀਂ, ਕਿ ਪਾਰਟੀ ਏ ਨੇ, ਏ ਦਾ ਛੜ ਸਭ ਤੋਂ ਉੱਚਾ ਹੈਗਾ, ਸਭ ਤੋਂ ਲੰਬਾ ਹੈਗਾ ਤੇ 75 ਸੀਟਾਂ ਇਹਨੇ ਜਿੱਤੀਆਂ। ਸੋ ਸਵਾਲ ਹੈ, ਕਿਸ ਰਾਜਨੀਤਿਕ ਪਾਰਟੀ ਨੇ ਸਭ ਤੋਂ ਜ਼ਿਆਦਾ ਸੀਟਾਂ ਜਿੱਤੀਆਂ? ਰਾਜਨੀਤਿਕ ਪਾਰਟੀ ਏ ਨੇ ਸਭ ਤੋਂ ਜ਼ਿਆਦਾ ਸੀਟਾਂ 75 ਜਿਹੜੀਆਂ ਉਹ ਜਿੱਤੀਆਂ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡਾ ਅਭਿਆਸ ਨੰਬਰ 12.1 ਦੇ ਪਹਿਲੇ ਤਿੰਨ ਸਵਾਲ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।